ਤੇ ਸਤਿਗੁਰਾਂ ਨੇ ਬਚਨ ਕਹੇ ਸੀ ਪੀਰ ਬੁੱਧੂ ਸ਼ਾਹ ਬਦਰੁਦੀਨ ਜੀ ਨੂੰ, ਕਹਿੰਦੇ ਪੀਰ ਜੀ, ਸੇਵਾ ਕਰਕੇ ਹੀ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਜਾ ਸਕਦੀ, ਸੇਵਾ ਕਰਕੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਾਮਨਾ ਤੋਂ ਰਹਿਤ ਹੋ ਕੇ, ਹੰਕਾਰ ਤੋਂ ਰਹਿਤ ਹੋ ਕੇ ਸੇਵਾ ਕਰੇ ਤੇ ਉਸ ਨੂੰ ਮਾਲਕ ਦੀ ਪ੍ਰਾਪਤੀ ਹੋ ਜਾਂਦੀ ਹੈ। ਇੱਥੇ ਸਤਿਗੁਰਾਂ ਨੇ ਦੁਨਿਆਵੀ ਨੌਕਰ ਦੀ ਗੱਲ ਨਹੀਂ ਕੀਤੀ। ਦੁਨਿਆਵੀ ਨੌਕਰ ਜਿਹੜਾ ਹੈ ਨਾ, ਉਹ ਸਾਰੀ ਉਮਰ ਨੌਕਰੀ ਕਰਦਾ ਰਹਿੰਦਾ ਹੈ। ਕਈ ਮਨੁੱਖ ਬੜੇ ਫਖਰ ਦੇ ਨਾਲ ਇਹ ਗੱਲ ਕਹਿ ਦਿੰਦੇ ਨੇ ਕਿ ਮੈਨੂੰ 40 ਸਾਲ ਹੋ ਗਏ ਇੱਥੇ ਨੌਕਰੀ ਕਰਦਿਆਂ ਨੂੰ, ਮੈਨੂੰ 40 ਸਾਲ ਹੋ ਗਏ ਇਸ ਮਾਲਕ ਦੇ ਕੋਲ ਨੌਕਰੀ ਕਰਦਿਆਂ ਨੂੰ। ਉਹ 40 ਸਾਲ ਕੀ 50 ਸਾਲ ਵੀ ਸੇਵਾ ਕਰੇ, ਨੌਕਰੀ ਕਰੇ, ਤੇ ਨੌਕਰ ਦਾ ਨੌਕਰ ਹੀ ਰਹਿ ਜਾਂਦਾ ਹੈ, ਕਿਉਂਕਿ ਉਸਨੇ ਦੁਨਿਆਵੀ ਮਾਲਕ ਦੀ ਸੇਵਾ ਕੀਤੀ ਹੈ, ਉਸਨੇ ਦੁਨਿਆਵੀ ਚਾਕਰੀ ਕੀਤੀ ਹੈ। ਅਗਰ ਜੇ ਅਸੀਂ ਗੁਰੂ ਦੀ ਚਾਕਰੀ ਕਰੀਏ, ਜਿਸ ਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰੂ ਦੀ ਚਾਕਰੀ ਕਰਨੀ ਬਹੁਤ ਔਖੀ ਹੈ, ਕਿਉਂਕਿ ਚਾਕਰੀ ਕਰਨ ਵਾਸਤੇ ਮੁਰੀਦ ਬਣਨਾ ਪੈਂਦਾ ਹੈ, ਮੁਰਦਾ ਬਣਨਾ ਪੈਂਦਾ ਹੈ। ਇਸ ਲਈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਬਚਨ ਕਹੇ ਨੇ, ਮੁਰਦਾ ਹੋਏ ਮੁਰੀਦ ਨਾ ਗੱਲੀ ਜੋਵਣਾ। ਜਿਹੜਾ ਸੇਵਕ ਹੈ ਨਾ, ਉਹ ਮੁਰੀਦ ਦੀ ਤਰ੍ਹਾਂ ਬਣ ਜਾਏ, ਗੱਲਾਂ ਤੇ ਵਿਸ਼ਵਾਸ ਨਾ ਰੱਖੇ, ਕੇਵਲ ਭਾਵਨਾ ਦੇ ਨਾਲ ਸੇਵਾ ਕਰੇ। ਤੇ ਜਦੋਂ ਮੁਰਦਾ ਮੁਰੀਦ ਮੁਰਦੇ ਦੀ ਤਰ੍ਹਾਂ ਬਣ ਜਾਂਦਾ ਹੈ ਨਾ, ਉਹ ਫਿਰ ਗੁਰੂ ਰੂਪੀ ਗੋਰ ਦੇ ਵਿੱਚ ਸਮਾ ਜਾਂਦਾ ਹੈ। ਗੋਰ ਨਾਮ ਹੁੰਦਾ ਕਬਰ ਦਾ। ਉਹ ਕਬਰ ਦੇ ਵਿੱਚ ਗੁਰੂ ਨੂੰ ਗੋਰ ਕਿਹਾ ਹੈ gurbani ਵਿੱਚ ਵੀ, ਗੁਰ ਗੋਰ ਸਮਾਵੈ। ਗੁਰੂ ਰੂਪੀ ਕਬਰ ਦੇ ਵਿੱਚ ਨੌਕਰ ਜਿਹੜਾ ਸੇਵਕ ਹੈ, ਉਹ ਮੁਰਦਾ ਹੋ ਕੇ ਸਮਾ ਜਾਂਦਾ ਹੈ। ਕਬਰ ਦਾ ਤੇ ਗੁਰੂ ਦਾ ਇੱਕੋ ਜਿਹਾ ਸੁਭਾਅ ਹੈ। ਕਬਰ ਦੇ ਵਿੱਚ ਵੀ ਤਿੰਨ ਬਹੁਤ ਵੱਡੇ ਗੁਣ ਨੇ, ਗੁਰੂ ਵਿੱਚ ਵੀ ਤੇ ਬੇਅੰਤ ਗੁਣ ਨੇ। ਗੁਰੂ ਵਿੱਚ ਤੇ ਅਨੇਕਾਂ ਹੀ ਗੁਣ ਨੇ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਇੱਕ ਵੀ ਨਹੀਂ ਸਮਝ ਸਕਿਆ। ਪਰ ਗੁਰੂ ਵਿੱਚ ਵੀ ਇਹ ਤਿੰਨ ਬਹੁਤ ਵੱਡੇ ਗੁਣ ਨੇ। ਕਬਰ ਜਿਹੜੀ ਹੈ ਨਾ, ਜਿਸ ਨੂੰ ਕੋਈ ਥਾਂ ਨਾ ਮਿਲੇ, ਕਿਸੇ ਨੂੰ ਕੋਈ ਢੋਈ ਨਾ ਮਿਲੇ, ਸਰੀਰ ਵਿੱਚੋਂ ਪ੍ਰਾਣ ਪੰਖੇਰੂ ਹੋ ਜਾਂਦੇ ਨੇ। ਤੇ ਜਿਹੜੀਆਂ ਕੋਠੀਆਂ ਤੁਸੀਂ ਬੜੀ ਰੀਝ ਦੇ ਨਾਲ ਬੜੀ ਕੀਮਤ ਲਾ ਕੇ ਬਣਾਈਆਂ ਨੇ, ਉਹਦੇ ਵਿੱਚ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਰਹਿੰਦੀ।
ਕੋਈ ਜਗ੍ਹਾ ਨਹੀਂ ਰਹਿੰਦੀ, ਘਰ ਤੇ ਦੇਤ ਨਿਕਾਰ। ਜਦੋਂ ਉਹਦੇ ਵਾਸਤੇ ਕੋਈ ਜਗ੍ਹਾ ਨਹੀਂ ਰਹਿੰਦੀ, ਫਿਰ ਗੋਰ ਉਸ ਨੂੰ ਆਪਣੇ ਵਿੱਚ ਸਮਾ ਲੈਂਦੀ ਹੈ। ਗੋਰ ਨਿਮਾਣੀ ਛੱਡ ਕਰੇ ਨੇ ਘਰਿਆ ਘਰ ਆਓ। ਗੋਰ ਤੇ ਆਵਾਜ਼ਾਂ ਦਿੰਦੀ ਹੈ, ਆ ਤੇਰਾ ਕੋਈ ਘਰ ਨਹੀਂ, ਆ ਮੇਰੇ ਵਿੱਚ ਸਮਾ। ਜਿਹਦਾ ਕੋਈ ਟਿਕਾਣਾ ਨਹੀਂ, ਕੋਈ ਥਾਂ ਨਹੀਂ, ਗੋਰ ਉਸ ਨੂੰ ਆਪਣੇ ਵਿੱਚ ਸਮਾ ਲੈਂਦੀ ਹੈ। ਦੂਸਰਾ ਗੋਰ ਦਾ ਹੁੰਦਾ ਗੁਣ, ਉਹਦੇ ਪਰਦੇ ਢੱਕ ਲੈਂਦੀ ਹੈ। ਕਿਸੇ ਪ੍ਰਕਾਰ ਦਾ ਵੀ ਮਨੁੱਖ ਹੋਵੇ, ਜਦੋਂ ਉਹ ਕਬਰ ਵਿੱਚ ਚਲੇ ਜਾਂਦਾ, ਉਹਦੇ ਸਾਰੇ ਪਰਦੇ ਢੱਕੇ ਜਾਂਦੇ ਨੇ। ਤੀਸਰਾ ਗੋਰ ਦਾ ਕਬਰ ਹੈ, ਦਾ ਕਬਰ ਦਾ ਇਹ ਗੁਣ ਹੈ, ਉਹ ਆਪਣੇ ਵਰਗਾ ਹੀ ਕਰ ਲੈਂਦੀ ਹੈ। ਕੁਝ ਸਮੇਂ ਬਾਅਦ ਸਰੀਰ ਦੀ ਮਿੱਟੀ ਕਬਰ ਦੀ ਮਿੱਟੀ ਦੇ ਨਾਲ ਬਿਲਕੁਲ ਇੱਕ ਮਿੱਕ ਹੋ ਜਾਂਦੀ ਹੈ। ਸਿੱਖਾ ਗੁਰੂ ਦਾ ਵੀ ਇਹੋ ਜਿਹਾ ਸੁਭਾਅ ਹੀ ਹੈ, ਜਿਸ ਦਾ ਕੋਈ ਟਿਕਾਣਾ ਨਹੀਂ ਨਾ। ਇਸ ਲਈ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਅਸੀਂ ਨਿਆਸਰਿਆਂ ਦੇ ਆਸਰੇ ਕਹਿੰਦੇ ਹਾਂ, ਜਿਨ੍ਹਾਂ ਨੂੰ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ ਕਹਿੰਦੇ ਹਾਂ, ਜਿਹਦਾ ਕੋਈ ਟਿਕਾਣਾ ਨਹੀਂ ਹੋਵੇ, ਉਹ ਗੁਰੂ ਦੇ ਘਰ ਵਿੱਚ ਆ ਜਾਂਦਾ ਹੈ। ਗੁਰੂ ਉਸ ਨੂੰ ਟਿਕਾਣਾ ਦਿੰਦਾ ਹੈ। ਗੁਰੂ ਨਹੀਂ ਪੁੱਛਦਾ ਵੀ ਤੂੰ ਕੌਣ ਹੈ, ਕਿੱਥੋਂ ਆਇਆ ਹੈ, ਹਿੰਦੂ ਹੈ, ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ ਹੈ। ਤੇ ਫਿਰ ਗੁਰੂ ਐਸਾ ਏ, ਉਹਦੇ ਪਰਦੇ ਢੱਕ ਲੈਂਦਾ ਹੈ, ਉਹਦੇ ਔਗਣਾਂ ਨੂੰ, ਗੁਨਾਹਾਂ ਨੂੰ ਨਹੀਂ ਚਿਤਾਰਦਾ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਤੇ ਤੀਸਰਾ ਗੁਰੂ ਦਾ ਗੁਣ ਬਹੁਤ ਵੱਡਾ ਹੈ।